ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆ ਬਈ ਆਪਣੇ ਚੈਨਲ ਦੀ 14 ਨੰਬਰ ਵੀਡੀਓ ਤੇ ਆਹ ਕੱਟੀ ਆਪਣੀ ਬਈ 14 ਦਿਨਾਂ ਦੀ ਹੋ ਗਈ। ਆ ਬੈਠੀ ਮਾਂ ਬਰਕਤ, ਓ ਬਰਕਤ, ਹਾਂ ਪਾਇਆ ਪਾਇਆ ਪਾਇਆ। ਇਹ ਬਈ 14 ਦਿਨਾਂ ਦੀ ਹੋ ਗਈ ਅੱਜ ਆਪਣੀ ਕੱਟੀ ਤੇ ਅੱਜ ਆਪਣੀ 14ਵੀਂ ਵੀਡੀਓ। ਤੇ ਇੱਕ ਬਈ ਆਪਾਂ ਆਹ ਬੈਰਮੈਕ ਦੀ ਗੋਲਡ ਦੀ ਆਹ ਗੋਲੀ ਦਿੱਤੀ ਸੀ ਮਲੱਪਾਂ ਵਾਲੀ, ਆਹ ਗੋਲੀ ਆਪਾਂ ਕੱਟੀ ਨੂੰ ਦਿੱਤੀ ਸੀ ਬਈ, 2-3 ਮਹੀਨੇ ਹੋ ਗਏ ਸੀ ਇਹਨੂੰ, 3 ਮਹੀਨੇ ਹੋ ਗਏ ਸੀ ਬਈ ਇਹਨੂੰ ਗੋਲੀ ਦਿੱਤੀ ਨੂੰ। ਅੱਜ ਆਪਾਂ ਆਹ ਗੋਲੀ ਲਿਆ ਕੇ ਦਿੱਤੀ ਬਈ। ਇਹ ਬਈ ਗੋਲੀ ਲਿਆ ਕੇ ਦੇਣੀ ਬਹੁਤ ਜ਼ਰੂਰੀ ਹੈ ਬਈ, ਕਿਉਂਕਿ 3 ਮਹੀਨੇ ਤਾਂ ਆਪਾਂ ਨੂੰ ਡੀਵਾਰਮਿੰਗ ਕਰ ਦੇਣੀ ਚਾਹੀਦੀ ਹੈ ਪਸ਼ੂਆਂ ਦੀ। ਐਂ ਹੁੰਦਾ ਫਿਰ ਪਸ਼ੂ ਜਿਹੜਾ ਨੀਰਾ ਪੱਠਾ ਖਾਂਦਾ ਬਈ, ਉਹਨੂੰ ਬਈ ਪ੍ਰੋਪਰ ਲੱਗਦਾ ਵਧੀਆ। ਐਂ ਆਪਾਂ ਡੀਵਾਰਮਿੰਗ ਨਹੀਂ ਕਰਦੇ ਤਾਂ ਬਈ ਜਿਹੜੇ ਇਹਦੇ ਅੰਦਰਲੇ ਮਲੱਪ ਜਾਂ ਕੀੜੇ ਹੁੰਦੇ ਆ ਨਾ, ਉਹ ਜਿਹੜਾ ਆਪਾਂ ਦਾਣਾ ਪਾਣੀ ਪਾਉਂਦੇ ਸਾਰਾ ਉਹੀ ਖਾਈ ਜਾਂਦੇ, ਪਸ਼ੂ ਨੂੰ ਲੱਗਦਾ, ਫਿਰ ਪਸ਼ੂ ਲਿੱਸਾ ਹੋ ਜਾਂਦਾ ਬਈ। ਤੇ ਆਹ ਆਪਣੀ ਗਾਂ ਆ ਗਈ ਬਈ। ਆਹ ਗੋਲੀ ਦਿੱਤੀ ਆ ਬਈ ਆਪਾਂ ਸਵੇਰੇ ਦਿੱਤੀ ਸੀਗੀ ਨੀਰਾ ਪਾਉਣ ਤੋਂ ਪਹਿਲਾਂ, ਥੋੜ੍ਹਾ ਜਿਹਾ ਗੁੜ ਕੁੱਟ ਕੇ ਰੋਟੀ 'ਚ ਵਲੇਟ ਕੇ ਦਿੱਤੀ, ਵਧੀਆ ਖਾ ਲਈ ਇਹਨੇ। ਇੱਕ ਆਇਆ ਨਾ ਬਈ, ਇਹਨਾਂ ਜਦੋਂ ਮੂੰਹ 'ਚ ਹੱਥ ਹੁੱਥ ਮਾਰਦੇ ਨੇ ਪਸ਼ੂ ਆਪਣੇ, ਸੂਗ ਨਹੀਂ ਮੰਨਦੇ, ਜਿਵੇਂ ਮਰਜ਼ੀ ਇਹਨਾਂ ਦਾ ਜਿਵੇਂ ਮਰਜ਼ੀ ਕਰੀ ਚੱਲੋ। ਆਹ ਦੇਖੋ ਬਈ, ਜਿਵੇਂ ਹੁਣ ਆਪਣੇ ਆਹ ਕੱਟੀ ਦੇ ਮੂੰਹ ਜਿਵੇਂ ਮਰਜ਼ੀ ਹੱਥ ਮਾਰੀ ਚੱਲ, ਇਹਨਾਂ ਨੂੰ ਕੋਈ ਵਾਸਤਾ ਨਹੀਂ, ਖੜ੍ਹ ਜਾ, ਜਿਵੇਂ ਮਰਜ਼ੀ ਨਹੀਂ ਪਸ਼ੂ ਅੱਕਲ ਨਹੀਂ ਕਰਦਾ। ਦੇਖੋ ਇਹਦੇ ਮੂੰਹ ਜਿਵੇਂ ਮਰਜ਼ੀ ਹੱਥ ਮਾਰੀ ਚੱਲੋ, ਇਹਨਾਂ ਨੂੰ ਕੋਈ ਉਹ ਨਹੀਂ ਗਾ। ਆਹ ਦੇਖੋ, ਇਹ ਸੀਗੀ ਆਪਣੀ 14 ਨੰਬਰ ਵੀਡੀਓ ਬਈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।